ਦੋ ਤਿੰਨ ਦਿਨ ਹੋਰ ਲੰਘੇ ਤੇ ਸਰਦਾਰ ਰਤਨ ਸਿੰਘ ਫਿਰ ਕਹਿੰਦਾ ਬੰਦਾ ਸਿੰਘ ਬਹਾਦਰ ਨੂੰ, ਕਹਿੰਦਾ, ਬਾਬਾ ਜੀ, ਖਬਰ ਮਿਲੀ ਹੈ ਕਿ ਵਜ਼ੀਰ ਖਾਨ
ਬਹੁਤ ਬਹੁਤ ਸ਼ੁਕਰੀਆ। ਬਹੁਤ ਬਹੁਤ ਧੰਨਵਾਦ ਜੀ। ਮੈਂ ਸੈਕਟਰੀ ਸਾਹਿਬ ਨੂੰ ਸਾਡੇ ਕਿਸਾਨ
ਕੀ ਹੈ, ਇਹ ਆਪਾਂ ਨੂੰ ਪਤਾ ਹੈ, ਕਿਉਂਕਿ ਇੱਕ ਦਰਜੇ ਦੀ ਮੀਟਿੰਗ ਹੋ ਗਈ ਹੈ ਤੇ ਦੂਜੇ ਲਈ ਹੁਣ ਤਿਆਰ ਨੇ, ਵਿਚਾਰਾਂ ਹੋ ਰਹੀਆਂ ਨੇ। ਇਹ ਜਿਹੜਾ ਆਪਾਂ
ਨਾਲ ਖੜੇ ਨੇ, ਇਹ ਸ਼ਹਿਰ ਤੋਂ ਨੇ, ਸ਼ਹਿਰੀ ਸਾਡੇ ਨਾਲ ਨੇ। ਅਸੀਂ ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਮੈਂ ਸੁਖਵਿੰਦਰ ਸਿੰਘ ਵੀਰ ਜੀ ਨੂੰ ਬੇਨਤੀ ਕਰੂੰਗਾ ਕਿ ਉਹ
ਜਾਨ ਜੋਗਾ ਭਰਾ ਸਾਡਾ, ਰੱਬ ਰਾਜ਼ੀ ਰੱਖੇ, ਵੱਡਾ ਵੀਰ ਹੈ ਸਾਡਾ, ਬਹੁਤ ਸੀਨੀਅਰ ਹੈ। ਅਸੀਂ ਯੂਨੀਵਰਸਿਟੀ 'ਚ ਇਕੱਠੇ ਪੜ੍ਹੇ ਹਾਂ। ਨਹੀਂ, ਇਕੱਠੇ ਤਾਂ ਨਹੀਂ ਪੜ੍ਹੇ ਸੱਚ, ਬਾਈ ਤਾਂ ਮੇਰੇ ਤੋਂ 20 ਸਾਲ ਵੱਡਾ ਸਾਡਾ। ਤਾਂ ਮਿੱਤਰੋ, ਇਹਨਾਂ ਨੂੰ ਭਾਵੇਂ
ਕਰਮ ਭੂਮੀ ਤਾਂ ਕਹਿੰਦੇ ਨੇ, ਇੱਥੇ ਜਿਉਂਦੇ ਰਹਿਣ ਲਈ ਕਰਮ ਕਰਨਾ ਜ਼ਰੂਰੀ ਹੁੰਦਾ। ਰੁਕਣਾ ਮੌਤ ਹੁੰਦਾ ਤੇ ਚੱਲਣਾ ਹੀ।
ਤਾਂ ਉਸ ਤੋਂ ਬਾਅਦ ਵੀ ਫਿਰ ਬਾਬੇ ਉਹ ਕਪਿਲ ਸ਼ਰਮਾ ਦੇ ਆਖਣ ਨੂੰ ਬਾਬਾ ਜੀ ਕਾ ਠੁੱਲੂ ਰਹਿ ਜਾਣਾ, ਖੜਕਾਈ ਜਾਇਓ। ਕਰ ਲਓ ਹੁਣ ਜੇ ਕੁਝ ਕਰਨਾ। ਹੁਣ ਬਹੁਤ ਅੱਛੀ ਮੂਵਮੈਂਟ ਬਣੀ ਵੀ ਹੈ, ਬਹੁਤ ਅੱਛਾ ਮਾਹੌਲ।
ਵਾਹਿਗੁਰੂ ਜੀ ਕੀ ਫਤਿਹ।
ਸਾਰੀ ਸੰਗਤ ਫਤਿਹ ਪ੍ਰਵਾਨ ਕਰੋ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਪਜੀ ਸਾਹਿਬ ਦੇ
ਮਾਨ ਸਰਕਾਰ ਮੁਰਦਾਬਾਦ। ਖੇਤੀ ਸੰਬੰਧੀ ਕਾਲੇ ਕਾਨੂੰਨ ਵਾਪਸ ਲਓ। ਖੇਤੀ ਸੰਬੰਧੀ ਕਾਲੇ ਕਾਨੂੰਨ ਵਾਪਸ ਲਓ। ਕਿਸਾਨ ਜਥੇਬੰਦੀਆਂ ਦਾ ਏਕਾ ਜਿੰਦਾਬਾਦ।
ਵੇਖੋ ਕਿਤੇ ਝੁੱਗਾ ਪਾਉਣਾ ਸੱਜੂ ਵੀ ਚੱਲਣਾ ਮਹਾਰਾਜ। ਬਾਬੂ ਜੀ, ਕਿਤੇ ਇਹ ਨਾ ਸਮਝ ਲਿਓ ਵੀ ਇਹ ਜਿਹੜੇ ਪਿੰਡਾਂ ਵਾਲੇ ਉਹਨਾਂ ਦਾ ਹੀ ਮਸਲਾ ਹੈ। ਇੱਕ ਗੱਲ ਕੰਨ ਖੋਲ੍ਹ ਕੇ ਸੁਣ ਲਓ, ਇਹ ਜਿਹੜੇ ਪਿੰਡਾਂ ਵਾਲੇ ਨਾ, ਅਸੀਂ ਤਾਂ ਫੇਰ ਡਿੱਗਦੇ ਢਹਿੰਦੇ ਦੇ 4-5 ਸਾਲ ਕੱਢ ਲਾਂਗੇ, ਕਿਉਂਕਿ ਸਾਡੇ ਡਰਮਾਂ 'ਚ ਕਣਕ ਪਈ ਹੈ। ਤੁਸੀਂ ਪਹਿਲਾਂ ਮਰੋਗੇ। ਵੇਲਾ ਆ ਗਿਆ ਜਾਗ ਕਿਸਾਨਾਂ, ਦੇ ਸਿਸਟਮ ਦੇ ਹਲਕ 'ਚ ਫਾਨਾ। ਓ ਵੇਲਾ ਆ ਗਿਆ ਜਾਗ ਕਿਸਾਨਾਂ, ਦੇ ਸਿਸਟਮ ਦੇ ਹਲਕ 'ਚ ਫਾਨਾ। ਖੇਤ ਤੇਰੇ ਖੋਹਣ ਨੂੰ ਫਿਰਦੇ, ਖੇਤ ਤੇਰੇ ਇਹ ਖੋਹਣ ਨੂੰ ਫਿਰਦੇ, ਜਿਹੜੇ ਪੱਧਰ ਕੀਤੇ ਇੰਟਰਨੈਟ, ਓ ਖਿੱਚ ਲੈ ਕਿਰਤੀਆ, ਓ ਖਿੱਚ ਲੈ ਜੱਟਾ ਖਿੱਚ ਤਿਆਰੀ, ਓ ਪੇਚਾ ਪੈ ਗਿਆ ਸੈਂਟਰ ਨਾਲ, ਓ ਖਿੱਚ ਲੈ ਕਿਰਤੀਆ। ਓਏ ਖੇਤ ਚੋਂ ਪਿੱਪਲ ਹਿੱਕ ਤੇਰੀ ਤੇ ਲਾਉਣ ਨੂੰ ਫਿਰਦੇ, ਵੱਟ ਤੇ ਤੂੰ ਕੋਈ ਚੜ੍ਹਨ ਨਹੀਂ ਦਿੰਦਾ, ਅੱਜ ਵੱਟਾਂ ਤੇਰੀਆਂ ਢਾਉਣ ਨੂੰ ਫਿਰਦੇ। ਪਿੰਡ ਪਿੰਡ ਵਿੱਚੋਂ ਭਰੋ ਟਰਾਲੀਆਂ, ਪਿੰਡ ਪਿੰਡ ਵਿੱਚੋਂ ਭਰੋ ਟਰਾਲੀਆਂ, ਓਏ ਗੱਲ ਨਹੀਂ ਬਣਨੀ ਕੰਜਰ ਨਾਲ, ਓਏ ਖਿੱਚ ਲੈ ਕਿਰਤੀਆ, ਓਏ ਖਿੱਚ ਲੈ ਜੱਟਾ ਖਿੱਚ ਤਿਆਰੀ, ਓਏ ਪੇਚਾ ਪੈ ਗਿਆ ਸੈਂਟਰ ਨਾਲ, ਓਏ ਖਿੱਚ ਲੈ।
ਕਿਸਾਨਾਂ ਦੇ ਧਰਨੇ ਦੇ ਵਿੱਚ 26 27 ਤਰੀਕ ਨੂੰ ਜਿਹੜਾ ਹੈ ਤੁਸੀਂ ਦਿੱਲੀ ਜਾਓਗੇ ਜੀ?
ਹੈਗੀ ਚੀਜ਼ ਉਹ ਨਹੀਂ ਚੱਕਦੇ ਧਰਤੀ ਚੋਂ। ਤੁਸੀਂ ਗੰਨੇ ਦੇ ਵਿੱਚ ਰੋਜ਼ ਗੰਨੇ ਦੇ ਬੂਟੇ ਥੱਲੇ ਰੋਜ਼ 5 ਕਿਲੋ ਮਿਰਚਾਂ ਘੋਲ ਕੇ ਪਾਓ, ਗੰਨਾ ਕੌੜਾ ਥੋੜਾ ਹੋ ਜਾਊਗਾ,
ਬਿਲਕੁਲ ਬਿਲਕੁਲ, ਸਾਰੇ ਜਿਵੇਂ ਸਾਰੇ ਭਰਾਵਾਂ ਦਾ ਹੁਕਮ ਹੈ, ਸਾਰੇ ਇਕੱਠੇ ਹੀ ਆ ਜੀ ਅਸੀਂ। ਤੇ ਜਿਹੜੇ ਕਾਲੇ ਕਾਨੂੰਨ ਖੇਤੀ ਦੇ ਅਗੇਂਸਟ ਤੇ ਕਿਸਾਨ ਦੇ ਉਲਟ ਜਿਹੜੇ ਸਾਡੇ ਡਿਕਟੇਟਰਾਂ ਨੇ, ਸਾਡੇ ਜਿਹੜੇ ਹੁਕਮਰਾਨਾਂ ਨੇ ਬਣਾਏ ਨੇ, ਉਹਦੇ ਅਗੇਂਸਟ ਅਸੀਂ ਸਾਰੇ ਜਾਣੇ ਧਰੇੜੀ ਜੱਟਾਂ ਅੱਜ ਟੋਲ ਪਲਾਜ਼ੇ ਤੇ ਇਕੱਠੇ ਹੋਏ ਆ।
ਗੰਨਾ ਸੁੱਕ ਜਾਊਗਾ। ਮਿਰਚਾਂ ਦੇ ਬੂਟੇ ਚੀਨੀ ਪਾਓ ਰੋਜ਼, ਮਿਰਚਾਂ ਸੁੱਕ ਜੂ ਮਿਰਚ ਦਾ ਬੂਟਾ।
ਸਾਰੇ ਕਿਸਾਨ ਧਰਨਾ ਹੈਗਾ ਜੀ ਔਰ 100% ਤੁਸੀਂ ਦੇਖ ਰਹੇ ਹੋ ਸਾਰੇ ਕਿਸਾਨਾਂ ਦੇ ਵਿੱਚ, ਕਿਸਾਨਾਂ ਦੇ ਵਿੱਚ ਕੀ ਆਮ ਵਪਾਰੀ ਦੇ ਵਿੱਚ, ਹਰੇਕ ਦੇ ਵਿੱਚ ਰੋਸ ਹੈ।
ਆ ਬਠਿੰਡੇ ਕੰਨੀ ਪਾਣੀ ਮਾੜਾ, ਖੜੀ ਫਸਲ ਪਾਣੀ ਦੇ ਵਿੱਚ ਜੀਰੀ ਸੁੱਕ ਜਾਂਦੀ ਆ। ਕਿਉਂ ਜੇ ਉਹਦੇ ਚੋਂ ਤੱਤ ਲੈਣ ਜੋਗਾ ਹੋਵੇ, ਉਹ ਤੱਤ ਲੈ ਕੇ ਦਾਣੇ ਨਾ ਦੇ ਦੇਵੇ ਸਾਨੂੰ।
ਔਰ ਸਾਰਾ ਪੰਜਾਬ ਇਹ ਦੱਸਣਾ ਚਾਹੁੰਦੇ ਵੀ ਸਾਰਾ ਪੰਜਾਬ ਸਾਰੇ ਅਸੀਂ ਇਕੱਠੇ ਹਾਂ ਤੇ ਇਹਦੇ ਖਿਲਾਫ ਲੜਾਂਗੇ।
ਉਹ ਜ਼ਹਿਰ ਕਿਵੇਂ ਲੈ ਗਈ ਬਈ? ਕੋਈ ਜਵਾਬ ਨਹੀਂ।
ਔਰ ਸਾਰਿਆਂ ਨੂੰ ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਵੀ ਸਾਨੂੰ ਸਾਰਿਆਂ ਨੂੰ ਏਕੇ ਦੀ ਬਰਕਤ ਬਖਸ਼ੇ ਔਰ ਜੇ ਅਸੀਂ ਇਕੱਠੇ ਰਹੇ ਤਾਂ ਜ਼ਰੂਰ ਇਹ ਸੰਘਰਸ਼ ਜਿੱਤਾਂਗੇ।
ਫੇਰ ਆ ਗਈ ਪੋਲਿਊਸ਼ਨ ਦੀ ਗੱਲ। ਮੈਂ ਕਿਹਾ ਜੀ ਦੇਖੋ, ਹਵਾ ਠੰਡੀ ਹੁੰਦੀ ਆ, ਹਵਾ ਭਾਰੀ ਹੋ ਜਾਂਦੀ ਆ।
ਬਾਈ ਜੀ, ਲੱਗਦਾ ਨਹੀਂ ਸਾਰੀ ਪਾਰਟੀਆਂ ਨੂੰ ਇਕੱਠੇ ਹੋ ਕੇ ਜਾਣਾ ਚਾਹੀਦਾ ਦਿੱਲੀ ਜੀ?
100% ਜੀ, ਇਹ ਜਾਤ ਪਾਤ ਤੇ ਰਾਜਨੀਤੀ ਤੋਂ ਉੱਤੇ ਉੱਠ ਕੇ ਸਾਰਿਆਂ ਨੂੰ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ ਹੈ।
ਤੁਸੀਂ ਡੇਟਾਂ ਫਿਕਸ ਕੀਤੀਆਂ, ਪਹਿਲਾਂ ਕਹਿੰਦੇ ਜੀ 1 ਤਰੀਕ ਨੂੰ ਜੀਰੀ ਲਾਓ। ਇਹ ਦੇਖਦੇ ਸੀ ਵੀ ਜਦੋਂ ਹਵਾ ਭਾਰੀ ਹੋ ਜਾਏ ਨਾ, ਧੂੰਆਂ ਥੱਲੇ ਆ ਜਾਊਗਾ,
ਜੇ ਅਸੀਂ ਇਕੱਠੇ ਹੋਏ ਤਾਂ ਇਹ ਜ਼ਰੂਰ ਸੰਘਰਸ਼ ਜਿੱਤਾਂਗੇ ਅਸੀਂ।
ਜਿਹੜਾ ਦਿੱਲੀ 26 27 ਤਾਰੀਖ ਨੂੰ ਤੁਸੀਂ ਜਾ ਰਹੇ ਹੋ ਕਿ ਹੋਰ ਵੀ ਸਿੰਗਰ ਜਾਂ ਐਕਟਰ ਨਾਲ ਜਾ ਰਹੇ ਜੀ?
ਫਿਰ ਅਸੀਂ ਹਲਕ 'ਚ ਡੰਡਾ ਦੇਵਾਂਗੇ ਇਹਨਾਂ ਦੇ ਵੀ ਪੋਲਿਊਸ਼ਨ ਕਰਤਾ ਤੁਸੀਂ। ਐਡੇ ਐਡੇ ਲੱਖਾਂ ਕਿਲੋਮੀਟਰਾਂ ਦੇ ਵਿੱਚ ਜੰਗਲ ਸੜ ਜਾਂਦੇ ਨੇ ਅਮਰੀਕਾ ਦੇ ਵਿੱਚ, ਕੈਨੇਡਾ ਦੇ ਵਿੱਚ, ਉੱਥੇ ਦਾ ਪੋਲਿਊਸ਼ਨ ਹੋਇਆ ਨਹੀਂਗਾ।
ਸਾਰੇ ਸਾਰੇ ਜੀ, ਸਾਰਾ ਪੰਜਾਬ ਉਹੀ ਸਾਰਿਆਂ ਨੂੰ ਬੇਨਤੀ ਕਰਦੇ ਆ ਵੀ ਦੇਖੋ, ਇਕੱਲੇ ਦੀ ਲੜਾਈ, ਇਕੱਲੇ ਇਕੱਲੇ ਤਾਂ ਤੀਲੇ ਆਪਾਂ ਤੋੜ ਲੈਣਗੇ। ਜੇ ਸਾਰੇ ਜਾਣੇ ਇਕੱਠੇ ਹੋਵਾਂਗੇ ਤਾਂ ਜ਼ਰੂਰ ਉਹਨਾਂ ਤੇ ਫਰਕ ਪਊਗਾ।
ਸਾਡੀ ਪਰਾਲੀ ਨਾਲ ਪੋਲਿਊਸ਼ਨ ਹੋ ਗਿਆ।
ਔਰ ਮੈਂ ਬੇਨਤੀ ਕਰਦਾ ਜਿਹੜੇ ਅਸੀਂ ਚੁਣ ਕੇ ਜਿੰਨੇ ਕੈਂਡੀਡੇਟ ਜਿਹੜੇ 17 ਸਾਡੇ 13 ਉੱਪਰ ਜਿਹੜੇ ਅਸੀਂ ਭੇਜਦੇ ਆ ਐਮਪੀਜ਼, 113 ਇੱਥੇ ਹੈਗੇ ਜਿਹੜੇ ਹਨਾ ਜੀ, 117 ਸਾਡੇ ਐਮਐਲਏ ਨੇ, ਉਹਨਾਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਉਹ ਮੂਹਰੇ ਆ ਕੇ ਸਾਡੀ ਗੱਲ ਸਾਡੇ ਹੁਕਮਰਾਨਾਂ ਤੱਕ ਪਹੁੰਚਾਉਣ।
ਨਾਲੇ ਕੈਮੀਕਲ ਦਾ ਧੂੰਆਂ ਮਾੜਾ, ਇਹ ਤਾਂ ਆਰਗੈਨਿਕ ਧੂੰਆਂ, ਇਹਦਾ ਕੀ, ਇਹ ਕੀ ਮਾੜਾ? ਇਹ ਤਾਂ ਇਹ ਤੋਂ ਬਾਅਦ ਤਾਂ ਸਾਡੇ ਪਿੰਡਾਂ 'ਚ ਚੁੱਲ੍ਹੇ ਜਗਦੇ ਸੀ ਪਹਿਲਾਂ। ਕੋਈ ਜਵਾਬ ਨਹੀਂ ਹੈ, ਗੱਲ ਕਰਨ ਵਾਲੇ ਨਹੀਂ, ਅਸੀਂ ਉੱਠ ਕੇ ਬੋਲਦੇ ਨਹੀਂ, ਅਸੀਂ ਜਵਾਬ ਨਹੀਂ ਦਿੰਦੇ।
ਲੱਗਦਾ ਨਹੀਂ ਲੰਬੇ ਸਮੇਂ ਤੋਂ ਕਿਸਾਨ ਸੰਘਰਸ਼ ਕਰ ਰਹੇ ਆ, ਐਮਪੀ ਐਮਐਲਏ ਕੋਈ ਵੀ ਪਹੁੰਚ ਨਹੀਂ ਰਿਹਾ ਧਰਨੇ।
ਮੈਂ ਕਿਹਾ ਡੇਟ ਪਿੱਛੇ ਕਰੋ ਜੀ ਜੀਰੀ ਦੀ, ਗਰਮ ਹਵਾ ਹੋਵੇ ਅਸੀਂ ਪਰਾਲੀ ਨੂੰ ਅੱਗ ਲਾਵਾਂਗੇ, ਦੇਖਿਓ ਧੂੰਆਂ ਕਿਵੇਂ ਥੱਲੇ ਆ ਜਾਊਗਾ।
ਬਿਲਕੁਲ ਬਿਲਕੁਲ ਜੀ, ਦੇਖੋ ਇਹ ਇਤਿਹਾਸ ਹੈ, ਇਹ ਡਾਟੇ ਕੱਢੇ ਹੋਏ ਨੇ ਜਿੱਥੇ ਜਿਹੜੇ ਮੁਲਕ ਦਾ ਕਿਸਾਨ ਅੰਨਦਾਤਾ, ਜੇ ਕਿਸੇ ਅੰਨਦਾਤੇ ਨਾਲ ਇਨਸਾਫ ਨਹੀਂ ਹੋਇਆ, ਜਿਹੜਾ ਉਹ ਭੁੱਖਾ ਮਰਿਆ, ਉਹ ਮੁਲਕ ਦਾ ਕੁਝ ਨਹੀਂ ਰਿਹਾ ਹੁਣ ਤੱਕ, ਇਹ ਡਾਟੇ ਨੇ।
ਤੁਸੀਂ ਧੱਕੇ ਨਾਲ ਡੇਟ ਫਿਕਸ ਕੀਤੀ ਆ। ਦੋ ਕਾਰਨ ਨੇ ਉਹਦੇ, ਇੱਕ ਜ਼ਿਮੀਂਦਾਰ ਨੂੰ ਲੇਬਰ ਨਾ ਮਿਲੇ, ਇੱਕ ਪਾਣੀ ਦੇ ਉੱਤੇ ਪ੍ਰੈਸ਼ਰ ਇਕੱਠਾ ਪਵੇ।
ਸੋ ਇਹ ਜਿਹੜੇ ਥੋਪੇ ਹੋਏ ਕਾਨੂੰਨ ਜਿਹੜੇ ਪਹਿਲਾਂ ਇਹ ਅਮਰੀਕਾ 'ਚ ਫੇਲ ਹੋਇਆ ਹੋਇਆ ਤੇ ਯੂਪੀ ਬਿਹਾਰ ਦੇ ਵਿੱਚ ਇਹ ਫੇਲ ਹੋਇਆ ਹੋਇਆ, ਧੱਕੇ ਨਾਲ ਇੱਥੇ ਥੋਪਿਆ ਜਾ ਰਿਹਾ।
ਆ ਦੋ ਕੈਪਟੀਆਂ, ਆਪਾਂ ਸਾਰੇ ਜ਼ਿਮੀਂਦਾਰ ਬੈਠੇ ਆ, ਦੋ ਕੈਪਟੀਆਂ ਖੂਹ ਨੇੜੇ ਨੇੜੇ ਹੋਣ ਨਾ, ਇੱਕ ਪਹਿਲਾਂ ਮੋਟਰ ਚੱਲ ਗਈ, ਦੂਜੀ ਪਾਣੀ ਨਹੀਂ ਚੱਕਦੀ, ਕਿਉਂਕਿ ਥੱਲੇ ਟਾਹ ਬਣਦਾ, ਉਹ 'ਚ ਪਾਣੀ ਇਕੱਠਾ ਹੁੰਦਾ, ਰੇਤੇ 'ਚੋਂ ਤੁਪਕਾ ਤੁਪਕਾ ਕਰਕੇ ਪਾਣੀ ਇਕੱਠਾ ਹੁੰਦਾ।
ਅਸੀਂ ਉਹਦੇ ਅਗੇਂਸਟ ਆ। ਸਾਨੂੰ ਕਹਿੰਦੇ ਤੁਹਾਨੂੰ ਅਸੀਂ ਗਿਫਟ ਦੇ ਰਹੇ ਹਾਂ, ਜਿਹੜੀ ਸਾਡੀ ਸੈਂਟਰ ਗਵਰਨਮੈਂਟ ਉਹ ਕਹਿੰਦੀ ਕਿਸਾਨ ਨੂੰ ਮੈਂ ਗਿਫਟ ਦੇਣਾ। ਅਸੀਂ ਗਿਫਟ ਤੋਂ ਬਿਨਾਂ ਹੀ ਖੁਸ਼ ਹਾਂ, ਅਸੀਂ ਆਪਦੇ ਘਰੇ ਖੁਸ਼ ਹਾਂ। ਕਿਉਂ ਛੇੜ ਰਹੇ ਹੋ ਕਿਸੇ ਘਰੇ ਆ ਕੇ ਤੁਸੀਂ ਕਿਉਂ ਇਦਾਂ ਕਰ ਰਹੇ ਹੋ?
ਆਪਾਂ ਨੂੰ ਕਿਹੜਾ ਪਤਾ ਨਹੀਂਗਾ।
ਜਿੱਦਾਂ ਕਿਸਾਨਾਂ ਦਾ ਐਲਾਨ ਕਰਿਆ ਜੇ ਸੰਘਰਸ਼ ਵੇਲੇ ਉਹਨਾਂ ਨੂੰ ਰੋਕਿਆ ਜਾਏਗਾ 26 27 ਤਾਰੀਖ ਨੂੰ, ਤਾਂ ਉੱਥੇ ਹੀ ਧਰਨਾ ਦੇ।
ਜਦੋਂ ਤੁਸੀਂ ਇੱਕ ਝਟਕੇ ਨਾਲ ਸਾਰਾ ਪਾਣੀ ਖਿੱਚੋਗੇ, ਤੁਹਾਡਾ ਪਾਣੀ ਉਹਦਾ ਮੋਟਰ ਪਾਣੀ ਛੱਡ ਗਈ, ਪਾਣੀ ਮੁੱਕ ਗਿਆ ਪੰਜਾਬ ਦਾ।
ਰੋਕਦੇ ਤਾਂ ਪਹਿਲਾਂ ਹੀ ਆਏ ਨੇ ਜੀ, ਹਮੇਸ਼ਾ ਹੀ ਰੋਕਣਗੇ ਤਾਂ ਸਹੀ, ਪਰ ਸਾਡੀ ਸਟਰੈਂਥ ਏਡੀ ਹੈ।
ਉੱਲੂ ਬਣਾਉਣਾ ਸਾਨੂੰ, ਅਸੀਂ ਐ ਉੱਲੂ ਬਣਨ ਵਾਲੇ ਨਹੀਂ ਹੈਗੇ।
ਅਸੀਂ ਸਾਰੇ ਉਹੀ ਕਹਿਣਾ, ਗੁਰੂ ਮਹਾਰਾਜ ਅੱਗੇ ਅਰਦਾਸ ਕਰਦਾ ਚਰਨਾਂ 'ਚ ਵੀ ਸਾਨੂੰ ਇੰਨੀ ਤਾਕਤ ਦੇ ਵੀ ਸਾਰੇ ਜਾਣੇ ਇਕੱਠੇ ਹੋ ਕੇ ਜਿਹੜੇ ਉਹ ਰੋਕਣਗੇ ਉਹਨਾਂ ਤੱਕ ਗੱਲ, ਉਹਨਾਂ ਦੇ ਕੰਨ ਖੋਲਣ ਸਾਡੀ ਆਵਾਜ਼ ਸੁਣ ਕੇ।
ਸੋ ਇਹ ਕਹਿਣ ਦਾ ਮਤਲਬ ਆ ਵੀ ਆਪਾਂ ਜਾਗੋ, ਇਕੱਠੇ ਹੋਵੋ, ਜਾਗੋ।
ਹਾਂਜੀ,
ਜਨਤਾ ਨੂੰ ਸਭ ਤੋਂ ਪਹਿਲਾਂ ਕੀ ਸੁਨੇਹਾ ਦੇਣਾ ਚਾਹੋਗੇ ਜੀ?
ਦੇਖ ਬਾਈ, ਪੰਜਾਬ ਦੀ ਮੈਨੂੰ ਲੱਗਦਾ ਇਹ ਆਖਰੀ ਲੜਾਈ ਹੈ। ਇਹਦੇ 'ਚ ਮੈਨੂੰ ਲੱਗਦਾ ਕਿ ਹੁਣ ਕੋਈ ਵੀ ਐਸਾ ਪਰਿਵਾਰ, ਕੋਈ ਵੀ ਇਸ ਪੰਜਾਬ ਦਾ ਐਸਾ ਪੁੱਤ ਜਾਂ ਧੀ ਐਸਾ ਨਹੀਂ ਹੋਣਾ ਚਾਹੀਦਾ ਜਿਹੜਾ ਇੱਥੋਂ ਵਾਂਝਿਆ ਰਹਿ ਜੇ। ਮੈਨੂੰ ਲੱਗਦਾ ਕਿ ਹੁਣ ਸਾਰੇ ਪੰਜਾਬ ਨੂੰ 26 ਤਰੀਕ ਨੂੰ, ਕਿਉਂਕਿ ਇੰਡੀਵਿਜੂਅਲੀ ਕਿਸੇ ਦੀ ਲੜਾਈ ਨਹੀਂ ਹੈ, ਇਹ ਸਾਰੇ ਪੰਜਾਬ ਦੀ ਲੜਾਈ ਹੈ। ਸੋ ਸਾਡਾ ਇਖਲਾਕੀ, ਸਾਡਾ ਧਰਮੀ ਇਹ ਫਰਜ਼ ਬਣਦਾ ਕਿ ਸਾਰੇ ਰਲ ਮਿਲ ਕੇ ਆਪਾਂ 26 ਤਰੀਕ ਨੂੰ ਦਿੱਲੀ ਨੂੰ ਚੱਲੀਏ ਤੇ ਆਪਦੇ ਹੱਕ ਦੀ ਮੰਗ ਕਰੀਏ।
ਕੀ ਲੱਗਦਾ ਸਰਕਾਰ ਦਾ ਕੀ ਰਵੱਈਆ? ਕਾਫੀ ਲੰਬੇ ਸਮੇਂ ਤੋਂ ਕਿਸਾਨ ਜਿਹੜਾ ਸੰਘਰਸ਼ ਕਰ ਰਿਹਾ ਹੈ।
ਹਾਂਜੀ,
ਪੰਜਾਬ ਸਰਕਾਰ ਦੀ ਸਭ ਤੋਂ ਪਹਿਲਾਂ ਗੱਲ ਕਰੀਏ, ਪੰਜਾਬ ਸਰਕਾਰ ਦਾ ਕੀ ਤੁਸੀਂ ਭੂਮਿਕਾ ਦੇਖ ਰਹੇ ਹੋ ਜੀ ਹੁਣ ਤੱਕ?
ਦੇਖ ਦੋਸਤਾ, ਆਪਦੇ ਮਰੇ ਬਿਨਾਂ ਸਵਰਗ ਨਹੀਂ ਮਿਲਣਾ। ਮੁੱਖ ਦੀ ਗੱਲ ਇੱਥੇ ਹੈ, ਸਰਕਾਰਾਂ ਨੇ ਕੁਛ ਨਹੀਂ ਕਰਨਾ। ਇਹ ਤਾਂ ਠੀਕ ਹੈ, ਪਿੰਡ ਲੈਵਲ ਤੇ, ਮੁਹੱਲਾ ਲੈਵਲ ਤੇ, ਘਰ ਲੈਵਲ ਤੇ, ਪਰਿਵਾਰ ਲੈਵਲ ਤੇ ਸਾਨੂੰ ਇੰਡੀਵਿਜੂਅਲੀ ਲੜਾਈ ਲੜਨੀ ਪੈਣੀ ਆ। ਉਹ ਲੜਾਈ ਫਿਰ ਏਕੇ 'ਚ ਬਣਦੀ ਹੈ, ਏਕੇ ਦੇ ਸੂਤਰ 'ਚ ਆਉਂਦੀ ਹੈ। ਇਸੇ ਕਰਕੇ ਕਹਿੰਦੇ ਪੰਜਾਬ ਜਦੋਂ ਪਹਿਲਾਂ ਵੀ ਕਦੇ ਕੋਈ ਲੜਾਈ ਹਾਰਦਾ ਨਾ, ਇਹ ਉਦੋਂ ਹੀ ਹਾਰਦਾ ਜਦੋਂ ਸਾਡੇ ਏਕੇ 'ਚ ਕਮੀ ਹੁੰਦੀ ਹੈ, ਅਸੀਂ ਆਪਸ ਦੇ ਵਿੱਚ ਅੱਡੋ ਬਾਟੀ ਹੋ ਜਾਂਦੇ ਹਾਂ। ਇੱਥੇ ਅਪੀਲ ਇਹੀ ਹੈ, ਬੇਨਤੀ ਇਹੀ ਹੈ ਸਾਰੇ ਪੰਜਾਬ ਨੂੰ ਕਿ ਸਾਰੇ ਏਕਾ ਕਰਕੇ ਆਓ, ਕਿਉਂਕਿ ਜਿੱਥੇ ਏਕਾ ਹੋ ਜਾਂਦਾ ਨਾ ਬਾਈ, ਉੱਥੇ ਫਿਰ ਵੱਡੀਆਂ ਵੱਡੀਆਂ ਸਰਕਾਰਾਂ ਵੀ ਝੁਕ ਜਾਂਦੀਆਂ ਜੀ।
ਕਨਵਰ ਜੀ, ਤੁਸੀਂ ਗਾਇਕੀ ਰਾਹੀਂ ਕੀ ਕਹਿਣਾ ਚਾਹੋਗੇ ਸਰਕਾਰ ਨੂੰ? ਸਟੇਜ ਤੋਂ ਵੀ ਕਿਹਾ ਹੈ, ਦੋ ਲਫ਼ਜ਼ ਗਾਇਕੀ ਰਾਹੀਂ।
ਨਾ ਇੱਥੇ ਹੁਣ ਗਾਉਣ ਦਾ ਮਾਹੌਲ ਨਹੀਂ ਹੈ, ਮੈਂ ਤੋਂ ਕੋਈ ਸਵਾਲ ਕਰ ਲਓ ਤੁਸੀਂ ਪਲੀਜ਼।
ਪੰਜਾਬ ਸਰਕਾਰ ਜਿਹੜੀ ਦੂਜੀਆਂ ਪਾਰਟੀਆਂ ਹੈਗੀਆਂ, ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਉਹਨਾਂ ਨੂੰ ਵੀ ਨਾਲ ਜਾਣਾ ਚਾਹੀਦਾ ਕਿਸਾਨਾਂ ਦੇ ਨਾਲ ਜੀ 26 27 ਤਾਰੀਖ ਨੂੰ, ਜਿਵੇਂ ਅਕਾਲੀ ਦਲ ਵੀ ਕਹਿ ਰਿਹਾ ਹੈਗਾ ਵੀ ਸਾਰਿਆਂ ਨੂੰ ਜਾਣਾ ਚਾਹੀਦਾ, ਤਾਂ ਤੁਸੀਂ ਕੀ ਕਹਿਣਾ ਚਾਹੋਗੇ ਜਿੰਨੀਆਂ ਵੀ ਪਾਰਟੀਆਂ ਹੈਗੀਆਂ ਜੀ?
ਦੇਖੋ, ਪੋਲੀਟੀਕਲ ਪਾਰਟੀਆਂ ਜਿੰਨੀਆਂ ਵੀ ਨੇ, ਮੈਨੂੰ ਲੱਗਦਾ ਉਹਨਾਂ ਚੋਂ ਕੱਲਾ ਕੱਲਾ ਕਿਰਦਾਰ ਕਿਸਾਨੀ ਨਾਲ ਕਿਤੇ ਨਾ ਕਿਤੇ ਜੁੜਿਆ ਹੋਇਆ ਹੈ। ਉਹ ਭਾਵੇਂ ਸਾਡੇ ਅਕਾਲੀ ਭਰਾ ਨੇ, ਭਾਵੇਂ ਕਾਂਗਰਸੀ ਭਰਾ ਨੇ, ਜਾਂ ਸਾਡੇ ਆਪ ਵਾਲੇ ਵੀਰ ਹੈ, ਜਾਂ ਹੋਰ ਕੋਈ ਵੀ ਪਾਰਟੀ ਹੈ ਜਿਹੜੀ ਪੰਜਾਬ 'ਚ ਰਨ ਕਰ ਰਹੀ ਹੈ। ਮੈਨੂੰ ਲੱਗਦਾ ਸਰ ਹੁਣ ਜਦੋਂ ਏਜੰਡਾ ਇੱਕ ਹੈ ਨਾ ਸਾਡਾ, ਤਾਂ ਝੰਡਾ ਵੀ ਮੈਨੂੰ ਲੱਗਦਾ ਇੱਕੋ ਹੀ ਸੋਹਣਾ ਲੱਗਦਾ। ਇਸ ਕਰਕੇ ਜਥੇਬੰਦੀਆਂ ਦਾ ਝੰਡਾ ਫੜੋ ਆ ਕੇ। ਇੱਥੇ ਹੁਣ ਮੈਨੂੰ ਨਹੀਂ ਲੱਗਦਾ 2022 ਦੀਆਂ ਤਿਆਰੀਆਂ ਕਰਨ 'ਚ ਬਹੁਤ ਟਾਈਮ ਪਿਆ, ਬਾਅਦ 'ਚ ਵੀ ਕਰ ਸਕਦੇ ਹਾਂ। ਇਸ ਵੇਲੇ ਜਿਹੜੀ ਪੰਜਾਬ ਤੇ ਭੀੜ ਪਈ ਹੈ, ਤਾਂ ਮੈਨੂੰ ਲੱਗਦਾ ਇੱਥੇ ਤਾਂ ਹੁਣ ਸਾਰੀਆਂ ਪਾਰਟੀਆਂ ਨੂੰ ਇੱਕੋ ਮੰਚ ਤੇ ਆ ਕੇ ਜਥੇਬੰਦੀਆਂ ਨਾਲ ਕੋਲੈਬੋਰੇਟ ਕਰਕੇ ਲੜਨਾ ਚਾਹੀਦਾ ਜੀ।
ਗਰੇਵਾਲ ਜੀ, ਕੀ ਲੱਗਦਾ ਜਿਹੜੀ ਸੈਂਟਰ ਸਰਕਾਰ ਹੈ, ਆਰਡੀਨੈਂਸ ਬਿੱਲਾਂ ਨੂੰ ਲੈ ਕੇ ਪੰਜਾਬ ਦਾ ਵਿੱਚੋਂ ਆਪਣਾ ਕੋਈ ਮਤਲਬ ਤਾਂ ਨਹੀਂ ਕੱਢਣਾ ਚਾਹੁੰਦੀ?
ਦੇਖੋ, ਪੰਜਾਬ ਨਾਲ ਦਿੱਲੀ ਦੀ ਬਣੀ ਨਹੀਂ ਕਦੇ। ਅਸੀਂ ਅਜੇ ਕੱਦ 'ਚ ਬਹੁਤ ਛੋਟੇ ਆ, ਸਾਨੂੰ ਇੰਨਾ ਅਜੇ ਪਤਾ ਵੀ ਨਹੀਂ ਹੈ, ਪਰ ਜਿੰਨਾ ਅਸੀਂ 35 ਸਾਲਾਂ 'ਚ ਸੁਣਿਆ ਕਿ ਜਿਹੜਾ ਸਾਡਾ ਕਹਿ ਲਓ ਨਾ ਗੁਰੂ ਨਾਨਕ ਦਾ ਫਲਸਫਾ ਹੈ, ਉਹ ਇੱਥੇ ਹਿੰਦੂ ਭਰਾ ਲਈ, ਸਾਡੇ ਇਸ ਮੁਸਲਮਾਨ ਭਰਾ ਲਈ ਜਾਂ ਸਿੱਖ ਭਰਾਵਾਂ ਲਈ ਤਾਂ ਐਨ ਪਰੋਇਆ ਪਿਆ। ਪਰ ਜਦੋਂ ਅਸੀਂ ਸੈਂਟਰ ਲੈਵਲ ਤੇ ਗੱਲ ਕਰਦੇ ਹਾਂ, ਉੱਥੇ ਜਾ ਕੇ ਉਹ ਫਲਸਫਾ ਕਿਤੇ ਨਾ ਕਿਤੇ ਚੁੱਭਦਾ ਉਹਨਾਂ ਨੂੰ। ਸਭ ਤੋਂ ਵੱਡਾ ਕੰਮ ਹੀ ਇਹ ਹੈ ਕਿ ਜਿਹੜਾ ਸਾਡਾ ਬਾਬਾ ਉਹਨਾਂ ਕਰਮਕਾਂਡਾਂ ਤੇ ਚੋਟ ਮਾਰਦਾ ਨਾ ਗੋਸ਼ਟੀਆਂ ਕਰ ਕਰਕੇ, ਉਹੀ ਕਿਤੇ ਉਹਨਾਂ ਨੂੰ ਹਜਮ ਨਹੀਂ ਆਉਂਦੀਆਂ। ਇਸੇ ਕਰਕੇ ਵਾਰ-ਵਾਰ ਕਦੇ ਸਾਡੀ ਭਾਸ਼ਾ ਤੇ, ਕਦੇ ਬਾਣੀ ਤੇ, ਕਦੇ ਸਾਡੇ ਕਿਰਦਾਰਾਂ ਤੇ ਹੈ, ਕਦੇ ਸਾਡੇ ਪਾਣੀਆਂ ਤੇ, ਤਾਂ ਵਾਰ ਇਸੇ ਕਰਕੇ ਹੋ ਰਿਹਾ। ਇਸ ਕਰਕੇ ਵੱਡਾ ਫੰਡਾ ਹੀ ਇਹ ਹੈ ਕਿ ਸਾਨੂੰ ਧਰਮ ਦੇ ਲੈਵਲ ਤੇ ਨਾ ਆਡੋ ਬੱਟੀ ਜੇ ਕਰ ਕਰਕੇ ਹੋਰ ਹੀ ਕੁਛ ਜਿਹਾ ਬਣਾਇਆ ਪਿਆ ਪੰਜਾਬ ਦਾ ਇਹਨਾਂ ਨੇ।
ਜਿਹੜਾ ਰਾਜਨੀਤੀ ਪਾਰਟੀਆਂ ਬਿਆਨਬਾਜ਼ੀਆਂ ਦੇ ਰਹੀਆਂ, ਆਪਣੀ ਰਾਜਨੀਤੀ ਚਮਕਾਉਣ ਲਈ ਦੇ ਰਹੀਆਂ ਜੀ ਹੁਣ ਤੱਕ?
ਜਿਹੜੀ ਰਾਜਨੀਤਿਕ ਪਾਰਟੀਆਂ ਬਿਆਨਬਾਜ਼ੀ ਕਰ ਰਹੀਆਂ, ਧਰਨੇ ਤੱਕ ਤਾਂ ਕੋਈ ਪਹੁੰਚ ਨਹੀਂ ਰਿਹਾ, ਕੀ ਲੱਗਦਾ ਆਪਣੀ ਰਾਜਨੀਤੀ ਦੀ ਰੋਟੀਆਂ ਸੇਕ ਰਹੇ ਜੀ?
ਦੇਖ ਦੋਸਤਾ, ਜਦੋਂ ਤੱਕ ਇੱਕ ਝੰਡੇ ਥੱਲੇ ਨਹੀਂ ਆਵਾਂਗੇ, ਮੈਂ ਘਰੇ ਬੈਠਾ ਗਾਣੇ ਕੱਢੀ ਜਾਵਾਂ ਇਕੱਲੇ ਤੇ ਘਰੇ ਬੈਠਾ ਫੇਸਬੁੱਕ ਤੇ ਸਟੇਟਸ ਪਾਈ ਜਾਵਾਂ ਵੀ ਪੰਜਾਬ ਨਾਲ ਬਹੁਤ ਧੱਕਾ ਹੋ ਰਿਹਾ, ਤਾਂ ਫਿਰ ਵੀ ਮੈਂ ਕਿਤੇ ਨਾ ਕਿਤੇ ਆਪਦਾ ਕਮਰਸ਼ੀਅਲੀ ਰੋਟੀਆਂ ਹੀ ਸੇਕ ਰਿਹਾ। ਪਤਾ ਉਦੋਂ ਲੱਗਦਾ ਜਦੋਂ ਗਰਾਊਂਡ ਲੈਵਲ ਤੇ ਆ ਕੇ ਤੁਹਾਡੇ ਵਰਗੇ ਭਰਾਵਾਂ ਨਾਲ ਸਵਾਲ ਜਵਾਬ ਕਰਦੇ ਆ, ਜਾਂ ਇੱਦਾਂ ਸਟੇਜਾਂ ਤੇ ਬੈਠ ਕੇ ਸਪੀਕਰਾਂ ਰਾਹੀਂ ਕੁਝ ਸੁਣਦੇ ਆ, ਜਾਂ ਆਪਦੀਆਂ ਭਾਵਨਾਵਾਂ ਮਾਸ ਦੇ ਨਾਲ ਆਪਣਾ ਰਿਲੇਟ ਕਰਦੇ ਆ। ਤਾਂ ਮੈਨੂੰ ਲੱਗਦਾ ਕਿ ਘਰਾਂ 'ਚ ਬਹਿ ਕੇ ਗੱਲਾਂ ਕਰਨ ਦਾ ਫਾਇਦਾ ਨਹੀਂ ਹੈ। ਇੱਥੇ ਆ ਕੇ ਜਿਹੜੀਆਂ ਪਾਰਟੀਆਂ ਬੋਲਣਗੀਆਂ, ਮੈਂ ਬਹੁਤ ਸਾਰੇ ਦੇਖੇ ਪੋਲੀਟੀਕਲ ਲੀਡਰ ਜਿਹੜੇ ਇਹਨਾਂ ਧਰਨਿਆਂ 'ਚ ਵੀ ਆਉਂਦੇ ਆ, ਤਾਂ ਉਹਨਾਂ ਭਰਾਵਾਂ ਨੂੰ ਸ਼ਾਬਾਸ਼ ਹੈ, ਐਪਰੀਸ਼ੀਏਟ ਕਰਦੇ ਆ ਜਿਹੜੇ ਹੁਣ ਪੰਜਾਬ ਦੇ ਜਿਹੜੀ ਇੱਕ ਗਰਾਊਂਡ ਲੈਵਲ ਵਾਲੀ ਜਿਹੜੀ ਸਾਡੀ ਕਮਿਊਨਿਟੀ ਹੈ ਜਾਂ ਸਾਡੇ ਲੋਕ ਆ, ਉਹਨਾਂ ਨਾਲ ਮਿਲ ਕੇ ਕੋਲੈਬੋਰੇਸ਼ਨ ਬਣਾ ਰਹੇ ਆ।
26 27 ਤਾਰੀਖ ਨੂੰ ਤੁਸੀਂ ਜਾ ਰਹੇ ਹੋ ਜੀ ਦਿੱਲੀ?
ਹਾਂਜੀ ਹਾਂਜੀ, ਡੈਫੀਨੇਟ ਜਾ ਰਹੇ ਬਾਈ, ਜਾ ਰਹੇ।
ਦੇ ਸਮਰਥਨ ਦੇਣ ਲਈ ਪਹੁੰਚਿਆ, ਕੀ ਕਹੋਗੇ?
ਅੱਜ ਇਹ ਜਿਹੜੇ ਪੰਜਾਬ ਦਾ ਸ਼ਹਿਰੀ ਹੈ, ਉਹ ਅੱਜ ਪੰਜਾਬ ਦੇ ਕਿਸਾਨਾਂ ਨਾਲ, ਪੰਜਾਬ ਦੇ ਆੜ੍ਹਤੀਆਂ ਨਾਲ, ਪੰਜਾਬ ਦੇ ਮਜ਼ਦੂਰਾਂ ਦੇ ਨਾਲ ਖੜ੍ਹਾ ਹੈ। ਜੋ ਕੇਂਦਰ ਸਰਕਾਰ ਦੁਆਰਾ ਪੰਜਾਬ ਦੇ, ਹਰਿਆਣੇ ਦੇ, ਪੂਰੇ ਹਿੰਦੁਸਤਾਨ ਦੇ ਕਿਸਾਨਾਂ ਨਾਲ ਜਿਹੜੀ ਜ਼ਬਰਦਸਤੀ ਜਿਹੜੀ ਕੀਤੀ ਜਾ ਰਹੀ ਆ, ਉਹਦੇ ਖਿਲਾਫ ਅਸੀਂ ਇਸ ਜਿਹੜਾ ਇਹਨਾਂ ਦਾ ਪ੍ਰਦਰਸ਼ਨ ਆ ਉਹਦੇ ਵਿੱਚ ਇਹਨਾਂ ਦੇ ਨਾਲ ਆ, ਇਹਨਾਂ ਦੇ ਸੰਘਰਸ਼ ਦੇ ਵਿੱਚ ਇਹਨਾਂ ਦੇ ਨਾਲ ਆ। ਅਤੇ ਕੇਂਦਰ ਨੂੰ ਜੋ ਪੰਜਾਬ ਦੀ ਜੋ ਕਿਸਾਨੀ ਦੀ, ਜੋ ਹਿੰਦੁਸਤਾਨ ਦੇ ਕਿਸਾਨ ਦੀ ਮੰਗ ਹੈ, ਉਹਦੇ ਉੱਪਰ ਜਿਹੜਾ ਹੈਗਾ ਗੌਰ ਕਰਕੇ ਜਿਸ ਤਰੀਕੇ ਦੇ ਨਾਲ ਹੱਲ ਹੈਗਾ ਇਹਦਾ ਕੱਢਣਾ ਚਾਹੀਦਾ।
ਜਿਸ ਤਰ੍ਹਾਂ ਕੱਲ੍ਹ ਵੀ ਮੁੱਖ ਮੰਤਰੀ ਸਾਹਿਬ ਦੀ ਮੀਟਿੰਗ ਹੋਈ ਹੈ ਕਿਸਾਨਾਂ ਦੇ ਨਾਲ, ਰੇਲ ਖੁੱਲ ਗਈ ਹੈ, ਹੁਣ ਪੈਸੇਂਜਰ ਵੀ ਚੱਲੂਗੀ, ਦੂਜੀ ਵੀ ਚੱਲੂਗੀ। ਪੰਜਾਬ ਦਾ ਜਿਹੜਾ ਨੁਕਸਾਨ ਹੋ ਰਿਹਾ ਸੀ ਉਹ 'ਚ ਹੁਣ ਕੁਛ ਤੇਜ਼ੀ ਆਊਗੀ?
ਬਿਲਕੁਲ 100% ਤੇਜ਼ੀ ਆਊਗੀ। ਅਤੇ ਮੈਂ ਤਾਂ ਸਿਰਫ ਅੱਜ ਉਰੇ ਆਪਣਾ ਜਿਹੜਾ ਪ੍ਰਦਰਸ਼ਨ ਹੈ ਉਹਨੂੰ ਸਾਰੇ ਸ਼ਹਿਰੀਆਂ ਨੇ ਸਮਰਥਨ ਦਿੱਤਾ, ਉਹਦੇ ਕਰਕੇ ਉਰੇ ਆਏ।
ਮੇਅਰ ਸਾਹਿਬ, ਜਿਸ ਤਰ੍ਹਾਂ ਹੁਣ ਦਿੱਲੀ ਦੇ ਵਿੱਚ ਕਰੋਨਾ ਦੇ ਕੇਸ ਵੱਧ ਰਹੇ ਨੇ ਤੇ ਕਰੋਨਾ ਦੇ ਕਰਕੇ ਹੁਣ ਇਹ ਦਿੱਲੀ ਧਰਨਾ ਦੇਣ ਜਾ ਰਹੇ ਨੇ, ਤੇ ਪੰਜਾਬ ਤੇ ਕਿੰਨਾ ਕੁ ਅਸਰ ਹੋਏਗਾ ਤੇ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਇਸ ਨੂੰ ਜਿਹੜਾ ਹੈ ਦੇਖਿਆ ਜਾਏਗਾ?
ਹਾਂਜੀ, ਕੀ ਜੀ? ਦੇਖੋ, ਜਿਹੜਾ ਕਰੋਨਾ ਦਾ ਆਪਾਂ ਦੇਖ ਹੀ ਰਹੇ ਹਾਂ, 94-95% ਦਰ ਹੈ ਮੌਤ ਆਪਣਾ, ਜਿਹੜੇ ਲੋਕ ਠੀਕ ਹੋ ਰਹੇ ਹਨ। ਕੋਈ ਇਹੋ ਜਿਹੀ ਗੱਲ ਨਹੀਂ, ਦਿੱਲੀ ਦੇ ਵਿੱਚ ਵੀ ਠੀਕ ਚੱਲ ਰਿਹਾ, ਦਿੱਲੀ 'ਚ ਬਹੁਤ ਦੁਨੀਆ ਠੀਕ ਹੋ ਰਹੀ ਹੈ, ਉਰੇ ਵੀ ਸਾਰਾ ਸੇਮ ਹੈ। ਇਹ ਤਾਂ ਹੋ ਨਹੀਂ ਸਕਦਾ ਕਿ ਦਿੱਲੀ ਦਾ ਕਰੋਨਾ ਅਲੱਗ ਹੈ, ਹਰਿਆਣੇ ਦਾ ਕਰੋਨਾ ਅਲੱਗ ਹੈ, ਪਟਿਆਲੇ ਦਾ ਅਲੱਗ ਹੈ।
ਕਹਿੰਦਾ ਪਟਿਆਲਾ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜੇ 26 27 ਤਰੀਕ ਨੂੰ ਧਰਨਾ ਜਿਹੜਾ ਦਿੱਲੀ ਦੇ ਵਿੱਚ ਜਾ ਰਿਹਾ ਉਹਨਾਂ ਦੇ ਕਿਸਾਨਾਂ ਨੂੰ?
ਸਾਨੂੰ ਹਰੇਕ ਤਰੀਕੇ ਨਾਲ ਇਹਨਾਂ ਦਾ ਸਮਰਥਨ ਕਰਨਾ ਚਾਹੀਦਾ, ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ। ਅੱਜ ਸਾਡੇ ਜਿਹੜੇ ਕਿਸਾਨ ਹਨ, ਸਾਡੇ ਮਜ਼ਦੂਰ ਹਨ, ਉਹਨਾਂ ਦੇ ਨਾਲ ਜਿਹੜਾ ਇਹ ਕੇਂਦਰ ਸਰਕਾਰ ਨੇ ਜਿਹੜੀ ਜਿੱਦ ਫੜੀ ਪਈ ਹੈ ਉਸ ਨੂੰ, ਉਹਦੇ ਵਿੱਚ ਸਾਨੂੰ ਆਪਣੇ ਕਿਸਾਨਾਂ ਦੇ ਨਾਲ ਸਾਰਿਆਂ ਦਾ ਸਮਰਥਨ ਹੈ।
ਠੀਕ ਹੈ ਜੀ।